ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਰਨਲਿਸਟ ਵਿਕਰਮਜੀਤ ਸਿੰਘ। ਸੋ ਖਾਲਸਾ ਕਾਲਜ ਪਟਿਆਲਾ ਦੇ ਵਿੱਚ ਅੱਜ ਪਟਿਆਲਾ ਹੈਰੀਟੇਜ ਦੇ ਤਹਿਤ ਮਿਲਟਰੀ ਫੈਸਟੀਵਲ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਇਸ ਮਿਲਟਰੀ ਫੈਸਟੀਵਲ ਦੇ ਵਿੱਚ ਜਿੱਥੇ ਭਾਰਤੀ ਸੈਨਾਵਾਂ, ਭਾਰਤੀ ਸੈਨਾ ਦੇ ਵੱਖ ਵੱਖ ਜਿਹੜੇ ਨੇ ਵਿੰਗ, ਚਾਹੇ ਉਹ ਹਵਾ ਦੀ ਸੈਨਾ ਹੈ, ਚਾਹੇ ਉਹ ਜਲ ਸੈਨਾ ਹੈ, ਚਾਹੇ ਉਹ ਥਲ ਸੈਨਾ ਹੈ, ਸਭ ਦੀ ਜਿਹੜੀ ਜਾਣਕਾਰੀ ਦੇ ਨਾਲ ਨਾਲ ਮਿਲਟਰੀ ਦੇ ਵਿੱਚ ਜਿੰਨੇ ਵੀ ਵੈਪਨ, ਹਥਿਆਰ ਵਰਤੇ ਜਾਂਦੇ ਨੇ, ਉਸ ਲਈ ਸਪੈਸ਼ਲ ਇੱਕ ਜਿਹੜੀ ਸ਼ੁਰੂਆਤ ਹੈ ਫੈਸਟੀਵਲ ਦੀ ਪਟਿਆਲਾ ਦੇ ਵਿੱਚ ਕੀਤੀ ਗਈ ਹੈ। ਸੋ ਵੱਡਾ ਉਤਸ਼ਾਹ ਹੈ ਪਟਿਆਲਾ ਤੇ ਖਾਸ ਕਰਕੇ ਸੰਗਰੂਰ ਤੇ ਹੋਰਨਾਂ ਜ਼ਿਲ੍ਹਿਆਂ ਤੋਂ ਵੱਡੀ ਪੱਧਰ ਤੇ ਜਿਹੜਾ ਵਿਦਿਆਰਥੀ ਵਰਗ ਹੈ, ਇਸ ਜਾਣਕਾਰੀ ਲੈਣ ਲਈ ਇੱਥੇ ਪਹੁੰਚਿਆ। ਲੇਕਿਨ ਇਸ ਫੈਸਟੀਵਲ ਦੇ ਵਿੱਚ ਬਹੁਤ ਸਾਰੇ ਉਹ ਵੀ ਵਿਅਕਤੀ ਨੇ ਜਿਹੜੇ ਖਾਸ ਕਰਕੇ ਆਪਣੇ ਭਾਰਤੀ ਇਤਿਹਾਸ ਤੇ ਪੰਜਾਬ ਦੀ ਵਿਰਾਸਤ ਨੂੰ ਪਿਆਰ ਕਰਦੇ ਨੇ। ਸੋ ਆਪਣੇ ਇੱਕ Postal Envelope ਜਿਹੜੇ ਨੇ, ਉਹਨਾਂ ਦੇ ਜਰੀਏ ਇੱਕ ਜਿਹੜੀ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਆਪਣੀ ਵਿਰਾਸਤ ਦੇ ਨਾਲ ਜੋੜਨ ਲਈ ਹੰਭਲਾ ਉਹਨਾਂ ਵੱਲੋਂ ਮਾਰਿਆ ਜਾ ਰਿਹਾ। ਹਾਂਜੀ ਸਰ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਪਿੰਦਰ ਸਿੰਘ ਚਹਿਲ ਹੈ। ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰੀ ਹੈ ਆਪਣੇ ਨਏ ਬੱਚਿਆਂ ਨੂੰ, ਨਈ ਜਨਰੇਸ਼ਨ ਨੂੰ, ਜਿਹੜੇ ਇਸ ਮਿਲਟਰੀ ਫੈਸਟੀਵਲ 'ਚ ਆ ਰਹੇ ਨੇ, ਉਹਨਾਂ ਨੂੰ ਪੋਸਟਲ ਕਵਰ ਦੇ ਰਾਹੀਂ ਨੌਲੇਜ ਦਿੱਤੀ ਜਾਏ, ਉਹਨਾਂ ਨੂੰ ਗਿਆਨ ਪ੍ਰਦਾਨ ਕਰਿਆ ਜਾਏ, ਉਹਨਾਂ ਦਾ ਹੈਰੀਟੇਜ, ਵਿਰਾਸਤ ਨਾਲ ਜੋੜਿਆ ਜਾਏ। ਜਿੰਨਾ ਉਹ ਸਿੱਖਣਗੇ, ਸਵਾਲ ਪੁੱਛਣਗੇ, ਉਹ ਸਿੱਖਣਗੇ ਤੇ ਪ੍ਰਾਊਡ ਫੀਲ ਕਰਨਗੇ ਆਪਣੇ ਪੰਜਾਬ ਬਾਰੇ, ਆਪਣੇ ਏਰੀਏ ਬਾਰੇ, ਪਟਿਆਲੇ ਬਾਰੇ।
ਹਾਂਜੀ ਚਹਿਲ ਸਾਹਿਬ, ਇਹਨਾਂ ਇਨਵੈਲਪਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਜਿਹੜੀਆਂ ਜਾਣਕਾਰੀਆਂ?
ਜਿਹੜੀ ਮੈਂ ਅੱਜ ਕਵਰ ਕਰੀ ਹੈ, ਸਿੱਖ ਰੈਜੀਮੈਂਟ ਕਵਰ ਕਰੀ ਹੈ, ਉਹਦੇ ਚ ਜਿਹੜੇ ਸਾਰਾਗੜ੍ਹੀ ਰੈਜੀਮੈਂਟ ਸਾਰੀ ਕਵਰ ਕਰੀ ਹੈ, ਹਿਸਟਰੀ ਉਹਨਾਂ ਦੀ ਕਵਰ ਕਰੀ ਹੈ, ਆਰਮਡ ਰੈਜੀਮੈਂਟਸ ਕਵਰ ਕਰੀਆਂ ਨੇ, ਐਨਸੀਸੀ, ਜਿਹੜੇ ਕਿ ਬੱਚੇ ਕਾਫੀ ਆ ਰਹੇ ਨੇ, ਐਨਸੀਸੀ ਕਵਰ ਕਰੀ ਹੋਈ ਹੈ ਤੇ ਆਪਣੀ ਪਟਿਆਲੇ ਦੀ ਵਿਰਾਸਤ ਦੇ ਨਾਲ ਰਿਲੇਟਡ ਜਿਹੜੇ ਕਵਰਸ ਕੁਝ ਜਿਹੜੇ ਸਿਲੈਕਟਿਵ, ਉਹ ਵੀ ਪ੍ਰੈਜ਼ੈਂਟ ਕਰੇ ਨੇ ਤਾਂ ਕਿ ਬੱਚਿਆਂ ਨੂੰ ਹੈਰੀਟੇਜ ਆਫ ਪਟਿਆਲਾ ਬਾਰੇ ਪਤਾ ਚੱਲ ਸਕੇ। ਔਰ ਉਸ ਤੋਂ ਉੱਪਰ ਜਿਹੜਾ ਪ੍ਰਾਈਮ ਹੈ, ਪਰਮਵੀਰ ਚੱਕਰ ਅਵਾਰਡੀਜ਼ ਦੇ ਉੱਪਰ ਵੀ ਕਵਰ ਡਿਸਪਲੇ ਕਰੇ ਨੇ ਤਾਂ ਕਿ ਬੱਚਿਆਂ ਨੂੰ ਉਹ 21 ਪਰਮਵੀਰ ਚੱਕਰ ਅਵਾਰਡੀਜ਼ ਬਾਰੇ ਨੌਲੇਜ ਗੇਨ ਕਰ ਸਕਣ।
ਸਿੱਖ ਇਤਿਹਾਸ ਨਾਲ ਰਿਲੇਟਡ ਕਿਹੜੇ ਕਿਹੜੇ ਜਿਹੜੇ ਨੇ Postal Envelope ਜਿਹੜੇ ਤੁਸੀਂ ਇੱਥੇ ਡਿਸਪਲੇ ਕੀਤੇ?
ਸਭ ਤੋਂ ਪਹਿਲਾਂ ਤਾਂ ਮੈਂ ਬੱਚਿਆਂ ਨੂੰ ਬਾਬਾ ਆਲਾ ਸਿੰਘ ਤੋਂ ਹੀ ਸ਼ੁਰੂ ਕਰਦਾ ਤਾਂ ਕਿ ਉਹਨਾਂ ਨੂੰ ਪਤਾ ਚੱਲੇ ਕਿ ਪਟਿਆਲੇ ਦੀ ਜਿਹੜੀ ਫਾਊਂਡੇਸ਼ਨ ਹੈ, ਬਾਬਾ ਆਲਾ ਸਿੰਘ ਨੇ ਰੱਖੀ ਸੀਗੀ। ਉਹਦੇ ਨਾਲ ਫਿਰ ਜਿਹੜੇ ਆਪਣੇ ਮਹਾਰਾਜਾਜ਼ ਨੇ, ਉਹਨਾਂ ਦੇ ਕੁਝ ਕਵਰਸ ਨੇ, ਜਿਹੜੀ ਮੇਨ ਐਜੂਕੇਸ਼ਨ ਇੰਸਟੀਚਿਊਟਸ ਨੇ, ਸ਼ੀਸ਼ ਮਹਿਲ ਹੈ, ਐਨਆਈਐਸ ਹੈ, ਹੋਰ ਪੰਜਾਬੀ ਯੂਨੀਵਰਸਿਟੀ ਹੈ, ਉਹ ਸਾਰਿਆਂ ਦੇ ਕਵਰਸ ਡਿਸਪਲੇ ਕਰ ਰਹੇ ਨੇ ਤਾਂ ਕਿ ਬੱਚਿਆਂ ਨੂੰ ਸਿੱਖਣ ਨੂੰ ਮਿਲੇ ਔਰ ਇਨਸਪੀਰੇਸ਼ਨ ਮਿਲੇ।
ਚਹਿਲ ਸਾਹਿਬ, ਇਹ ਪ੍ਰੇਰਣਾ ਤੁਹਾਨੂੰ ਕਿੱਥੋਂ ਮਿਲੀ? ਤੁਹਾਨੂੰ ਵਿਰਾਸਤ ਚੋਂ ਮਿਲੀ ਹੈ ਪਿਆਰ ਮੁਹੱਬਤ ਦਾ ਜਿਹੜਾ ਸੁਨੇਹਾ ਤੇ ਖਾਸ ਕਰਕੇ ਜਾਣਕਾਰੀ ਕੀ ਵਾਧਾ ਕਰਨ ਲਈ ਪ੍ਰੇਰਣਾ ਕਿਹਨੇ ਦਿੱਤੀ ਤੁਹਾਨੂੰ?
ਅਸੀਂ ਜਦ ਤੱਕ ਸਕੂਲ 'ਚ ਸੀਗੇ, ਅਸੀਂ ਵੀ ਇੰਜ ਐਗਜ਼ੀਬਿਸ਼ਨ 'ਚ ਜਾ ਕੇ ਚੀਜ਼ਾਂ ਦੇਖ ਕੇ ਸਿੱਖਿਆ ਸੀਗਾ। ਉਹਨੂੰ ਹੀ ਅੱਗੇ ਅੱਗੇ ਹੁਣ ਨਈ ਜਨਰੇਸ਼ਨ ਨੂੰ ਅਸੀਂ ਦੇ ਰਹੇ ਹਾਂ।
ਸੋ ਪਰਮਵੀਰ ਚੱਕਰ ਦੀ ਗੱਲ ਕਰੀਏ, ਕਿੰਨੇ ਭਾਰਤੀਆਂ ਨੂੰ ਪਰਮਵੀਰ ਚੱਕਰ ਮਿਲਿਆ?
ਅਸੀਂ ਟੋਟਲ 21 ਪਰਮਵੀਰ ਚੱਕਰ ਅਵਾਰਡੀਜ਼ ਨੇ ਅੱਜ ਤੱਕ ਇੰਡੀਆ 'ਚ, ਜਿਨ੍ਹਾਂ ਨੇ ਸ਼ੋਹਰਤ ਹਾਸਲ ਕਰੀ ਹੈ। ਔਰ ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਮੈਜੋਰਟੀ ਉਸ 'ਚ ਨੇ ਸਿੱਖ ਪੰਜਾਬ ਤੋਂ ਹੈਗੇ ਨੇ ਜਿਨ੍ਹਾਂ ਨੇ ਉਹ ਅਵਾਰਡ ਜਿੱਤੇ ਹੈ।
ਸੋ ਵਿਦਿਆਰਥੀ ਵਰਗ ਤੁਹਾਡੇ ਕੋਲ ਆਉਂਦਾ ਹੈ, ਕਿੱਦਾਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਿੱਦਾਂ ਕਰਦੇ ਹੋ?
ਦੇਖੋ, ਪਹਿਲਾਂ ਤਾਂ ਉਹਨਾਂ ਨੂੰ ਖੁਦ ਦੇਖਣ ਦੇਈਦਾ, ਫਿਰ ਉਹਨਾਂ ਨੂੰ ਪੁੱਛੀਦਾ ਕਿ ਤੁਹਾਡੇ ਮਨ 'ਚ ਕੋਈ ਸਵਾਲ ਹੈ ਤਾਂ ਉਹ ਪੁੱਛੋ। ਫਿਰ ਉਹਨੂੰ ਵਿਸਤਾਰ ਨਾਲ ਉਸ ਸਵਾਲ ਦੇ ਬੇਸ ਤੇ ਸਮਝਾਈਦਾ ਹੈਗਾ ਤਾਂ ਕਿ ਉਹ ਸਿੱਖ ਸਕਣ।
ਸੋ ਬੜਾ ਵੱਡਾ ਉਦਮ ਹੈ, ਬਹੁਤ ਵੱਡਾ ਉਪਰਾਲਾ ਹੈ। ਆਪਣੀ ਭਾਰਤੀ ਸੰਸਕ੍ਰਿਤੀ, ਆਪਣਾ ਭਾਰਤੀ ਸੈਨਾਵਾਂ ਦੀਆਂ ਵੱਖ-ਵੱਖ ਜਿਹੜੀਆਂ ਪ੍ਰਾਪਤੀਆਂ, ਤੁਸੀਂ ਤਸਵੀਰਾਂ ਮੈਂ ਕਹਾਂਗਾ ਕੈਮਰਾਮੈਨ ਨੂੰ ਦਿਖਾਓ। ਬਹੁਤ ਹੀ ਮਿਹਨਤ ਭਰਿਆ ਜਿਹੜਾ ਰੁਝਾਨ ਹੈ। ਆਪਣੇ ਇਸ ਮਿਹਨਤ ਭਰੇ ਰੁਝਾਨ ਵਿੱਚ ਇਸ ਉਮਰ ਦੇ ਵਿੱਚ ਕਿੰਨੀ ਵੱਡੀ ਜਿਹੜਾ ਉਦਮ, ਕਿੰਨੀ ਵੱਡੀ ਜਿਹੜੀ ਕੋਸ਼ਿਸ਼ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਵੱਖ-ਵੱਖ ਜਿਹੜਾ ਵਿਦਿਆਰਥੀ ਵਰਗ ਇਹਨਾਂ ਦਾ ਡਿਸਪਲੇ ਤੇ ਆ ਕੇ ਇਹਨਾਂ ਨੂੰ ਐਨਵੈਲਪ, ਜਿਹੜੇ ਪੋਸਟਰ ਨੇ ਐਨਵੈਲਪ ਨੇ, ਉਹਨਾਂ ਨੂੰ ਆ ਕੇ ਦੇਖਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਬੜੇ ਹੀ ਅਦਬ ਤੇ ਸਤਿਕਾਰ ਦੇ ਨਾਲ ਇਹਨਾਂ ਦੀ ਜਾਣਕਾਰੀ ਜਿਹੜੀ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ। ਵਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ, ਪਟਿਆਲਾ।